ਹੈਗਾ ਵੀ ਤੁਸੀਂ ਕਹਿੰਦੇ ਹੋ ਵੀ ਕਰਪਸ਼ਨ ਵੀ ਖਤਮ ਹੋ ਗਈ, ਨਸ਼ਾ ਵੀ ਖਤਮ ਹੋ ਗਿਆ। ਸਾਡੇ ਸੁਨੀਲ ਬਿੱਟਾ ਜੀ, ਸਾਬਕਾ ਨਗਰ ਕੌਂਸਲ ਦੇ ਪ੍ਰਧਾਨ, ਉਹਨਾਂ ਨੇ ਅੱਜ ਤੋਂ ਤਕਰੀਬਨ 2 ਸਾਲ ਪਹਿਲਾਂ ਆਹ ਇੱਕ ਵੀਡੀਓ ਪਾਈ ਸੀਗੀ, ਜਿਹਦੇ 'ਚ ਉਹਨਾਂ ਨੇ 47 ਲੱਖ ਰੁਪਏ ਦੇ ਇਹਨਾਂ ਤੇ ਇਲਜ਼ਾਮ ਲਾਏ ਸੀਗੇ ਵੀ ਵਿਧਾਇਕ ਤੇ ਉਹਦੇ ਸਾਥੀ 47 ਲੱਖ ਰੁਪਈਆ ਇੱਥੋਂ ਇੱਕ ਰਿਸ਼ਵਤ ਦੇ ਤੌਰ ਤੇ ਲਿਆ ਹੈਗਾ ਤੇ ਕਰੋੜਾਂ ਰੁਪਏ ਦੇ ਘਪਲੇ ਕੀਤੇ ਹੈਗੇ। ਉਹ ਬਿੱਟਾ ਜੀ ਵੀ ਇੱਥੇ ਮੌਜੂਦ ਹੈਗੇ, ਤੁਸੀਂ ਉਹਨਾਂ ਨੂੰ ਵੀ ਪੁੱਛ ਸਕਦੇ ਹੋਗੇ। ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ, ਅੱਜ ਤੱਕ ਵਿਧਾਇਕ ਸਾਹਿਬ ਨੇ ਉਹਦਾ ਜਵਾਬ ਨਹੀਂ ਦਿੱਤਾ ਵੀ ਉਹ ਪੈਸੇ ਗਏ ਕਿੱਥੇ, ਉਹ ਕਰੋੜਾਂ ਰੁਪਈਆ ਕਿੱਥੇ ਜਾਂਦਾ ਹੈਗਾ।
ਆਜੋ ਬਿੱਟਾ ਜੀ, ਆਜੋ, ਇੱਧਰ ਹੀ ਆਜੋ।
ਇਹ ਪਾਈ ਸੀ ਜੀ 21 ਸਤੰਬਰ 2023 ਨੂੰ ਜੀ, ਪ੍ਰੈਸ ਕਾਨਫਰੰਸ ਕੀਤੀ ਸੀ ਸੁਨੀਲ ਬਿੱਟਾ ਜੀ ਨੇ।
ਬਿੱਟਾ ਜੀ, ਇਹ ਜਿਹੜੀ ਵੀਡੀਓ ਦਿਖਾ ਰਹੇ ਹੈ, ਜਿਹੜੀ ਕਾਨਫਰੰਸ ਕੀਤੀ ਸੀ, ਉਹ ਸੱਚਾਈ ਹੈ ਸਰ?
ਅੱਜ ਅਸੀਂ ਲਾਈਵ ਵੀਡੀਓ ਦੇਖਣ ਆਏ ਸੀਗੇ। ਇਸ ਸੰਬੰਧੀ ਯਾਰ ਮੈਂ ਅਲੱਗ ਤੋਂ ਪ੍ਰੈਸ ਕਾਨਫਰੰਸ ਕਰ ਲੂੰਗਾ, ਪਰ ਜਿਹੜੀ ਅੱਜ ਅਸੀਂ ਜੋ ਵੀਡੀਓ ਮੋਬਾਈਲ ਤੇ ਚੱਲ ਰਹੀ ਸੀਗੀ, ਉਹਦੇ ਰਿਗਾਰਡਿੰਗ ਸਾਰੇ ਜਿਵੇਂ ਤੁਸੀਂ ਆਏ ਹੋ, ਉਵੇਂ ਅਸੀਂ ਆਏ ਸੀਗੇ।
ਨਹੀਂ, ਜਿਹੜੀ 23 ਦੇ ਵਿੱਚ ਤੁਹਾਡੀ ਵੀਡੀਓ ਜਾਂ ਫੇਕ ਆ ਜੀ ਉਹ?
ਅਲੱਗ ਤੋਂ ਪ੍ਰੈਸ
ਨਹੀਂ, ਅਲੱਗ ਤੋਂ, ਉਹ ਤਾਂ ਇਕੱਠੀ ਹੈ ਜਦੋਂ ਵੀਡੀਓ
ਨਹੀਂ, ਦੇਖੋ, ਸਮੇਂ ਸਮੇਂ ਨਾਲ ਤਬਦੀਲੀਆਂ ਹੁੰਦੀਆਂ ਰਹਿੰਦੀਆਂ।
ਨਹੀਂ, ਫੇਕ ਆ ਜਾਂ AI ਨਾਲ ਬਣਾਈ?
ਇਲੈਕਸ਼ਨ ਹੁੰਦੇ ਆ, ਜਿੱਤਾਂ ਹਾਰਾਂ ਹੋ ਜਾਂਦੀ ਹੈ।
ਉਦੋਂ ਤਾਂ AI ਹੈ ਹੀ ਨਹੀਂ ਸੀ।
ਇਹ ਮੈਂ ਅਲੱਗ ਤੋਂ ਪ੍ਰੈਸ ਕਾਨਫਰੰਸ ਕਰ ਲੂੰਗਾ। ਅੱਜ ਦਾ ਅਸੀਂ ਜੋ ਡਿਬੇਟ ਹੋਣੀ ਸੀ, ਉਹ ਦੇਖਣ ਆਏ ਸੀਗੇ, ਨਾ ਕਿ ਅਸੀਂ ਪਿਛਲੀਆਂ ਗੱਲਾਂ
ਕੋਈ ਨਸ਼ਾ ਜਿਹੜਾ ਰਾਮਪੁਰਾ ਫੂਲ ਚ ਵਿਕ ਰਿਹਾ
ਮੈਂ ਕਹਿੰਦਾ ਮੰਨੂ ਜੀ, ਉਹ ਅੱਜ ਅਸੀਂ ਡਿਬੇਟ ਦੇਖਣ ਆਏ ਸੀਗੇ।
ਵੀ ਤੁਹਾਨੂੰ ਨਸ਼ੇ ਵਾਸਤੇ ਨਹੀਂ ਪਤਾ ਵਿਕ ਰਿਹਾ ਕਿ ਨਹੀਂ ਵਿਕ ਰਿਹਾ?
ਮੈਂ ਕਿਹਾ ਸਾਰਾ ਕੁਝ ਪਤਾ ਹੈ ਜੀ।
ਵਿਕ ਰਿਹਾ ਨਾ?
ਪਰ ਅਸੀਂ ਜਿਹੜੇ ਅੱਜ ਸੀਗੇ ਡਿਬੇਟ ਦੇਖਣ ਆਏ ਸੀਗੇ, ਅਸੀਂ ਖੁਦ ਕੋਈ ਕੁਐਸਚਨ ਆਨਸਰ ਕਰਨ ਨਹੀਂ ਆਏ ਸੀਗੇ।
ਚਲੋ, ਉਹ ਤਾਂ ਤੁਸੀਂ ਲੀਡਰ ਹੋ ਜੀ ਸ਼ਹਿਰ ਦੇ, ਹਰ ਇੱਕ ਮਸਲੇ ਚ ਆਉਣੇ ਹੋ।
ਤੁਹਾਡਾ ਕੋਈ ਪਰਸਨਲ ਮੈਟਰ ਹੋ ਸਕਦਾ ਹੈ ਤੇ ਮੈਂ ਨਹੀਂ
ਇੱਕ ਸ਼ਹਿਰ ਦੇ ਮਸਲੇ ਹਰ ਇੱਕ ਚ ਆਉਣੇ ਤੁਸੀਂ।
ਤੁਹਾਡਾ ਕੋਈ ਪਰਸਨਲ ਮੈਟਰ ਹੋ ਸਕਦਾ, ਮੈਂ ਮੈਂ ਨਹੀਂ ਪੈਣਾ ਚਾਹੁੰਦਾ ਮੰਨੂ ਜੀ ਪਰਸਨਲ ਮੈਟਰ ਚ ਤੁਹਾਡੇ ਚ।
ਕੋਈ ਪਰਸਨਲ ਮੈਟਰ ਨਹੀਂ ਹੈ। ਓਕੇ।